ਇਨਾ ਭੇਰਾ ਝੀਲ ਦੇ ਕੰਡੇ ਤੇ ਬੈਠ ਕੇ ਆਪਣੇ ਟੁੱਟੇ-ਫੁੱਟੇ ਸ਼ਬਦਾਂ ਚ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਨੇ ਰੋਜ਼ ਸਵੇਰੇ ਤੇ ਸ਼ਾਮ ਸਵੇਰੇ ਤੇ ਸ਼ਾਮ ਇੱਕ ਈਸਾਈ ਮਿਸ਼ਨਰੀ ਪਾਦਰੀ ਨੇ ਉਹ ਪ੍ਰਾਰਥਨਾ ਸੁਣ ਲਈ ਗੁੱਸੇ ਚ ਆ ਕੇ ਕਹਿੰਦਾ ਮੂਰਖੋ ਪ੍ਰਾਰਥਨਾ ਇੰਜ ਆਉਂਦੀ ਹੈ ਜਿਹੜੀ ਤੁਸੀਂ ਪੇ ਕਰਦੇ। ਤੋਂ ਤਿੰਨੇ ਹੱਥ ਜੋੜ ਕੇ ਕਹਿਣ ਲੱਗੇ ਤੁਸੀਂ ਸਾਨੂੰ ਦੱਸ ਦਿਓ ਅਸੀਂ ਅਨਪੜਾ ਕੁਝ ਪਤਾ ਵੀ ਕੋਈ ਨਹੀਂ। ਕਦੀ ਚਰਚ ਦੇਚ ਨਹੀਂ ਗਏ। ਤੁਸੀਂ ਦੱਸ ਦਿਓ। ਉਹਨੇ ਥੋੜੀ ਜਿਹਾ ਮਿਹਨਤ ਕਰਕੇ ਮਿਸ਼ਨਰੀ ਨੇ ਸ਼ਬਦ ਰਟਨ ਕਰਾਏ। ਪ੍ਰੇਰ ਸਿਖਾ ਦਿੱਤੀ। ਇੰਜ ਤੁਸੀਂ ਖੁਦਾ ਦੇ ਅੱਗੋਂ ਪ੍ਰੇਰ ਕਰਨੀ ਹੈ, ਗॉड ਦੇ ਅੱਗੋਂ ਪ੍ਰੇਰ ਕਰਨੀ ਹੈ। ਇਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ ਤਿੰਨਾਂ ਨੇ ਸਿੱਖ ਲਈ ਉਹ ਈਸਾਈ ਮਿਸ਼ਰੀ ਨੌਕਾ ਦੇ ਚ ਬੈਠਿਆ ਜੀਲ ਦੇ ਪਾਰਲੇ ਕੰਢੇ ਜਾਣਾ ਸੀ ਚੱਲ ਪਿਆ ਉਹ ਜਦ ਤਿੰਨੇ ਪ੍ਰਾਰਥਨਾ ਕਰਨ ਲੱਗੇ ਦੋ ਚਾਰ ਸ਼ਬਦ ਬੋਲ ਗਏ ਉਹ ਤਿੰਨੇ ਕਹਿੰਦੇ ਨੇ ਜਿਉਂ ਦੂਰ ਨਹੀਂ ਗਿਆ ਚਲ ਭੱਜ ਕੇ ਪੁੱਛ ਲੈਂਦੇ ਆ ਤਿੰਨੇ ਪਾਣੀ ਦੇ ਉੱਤੇ ਦੌੜਦੇ ਹੋਏ ਗਏ ਤਿੰਨੇ ਉਹਨਾਂ ਨੂੰ ਦੌੜਦੇ ਹੋਇਆ ਦੇਖ ਕੇ ਉਹ ਪਾਦਰੀ ਤੇ 당ਗ ਰਹਿ ਗਿਆ ਹੈ ਮੈਨੂੰ ਝੀਲ ਪਾਰ ਕਰਨ ਵਾਸਤੇ ਨੌਕਾ ਦਾ ਸਾਰਾ ਲੈਣਾ ਪਿਆ ਇਥੇ ਪਾਣੀ ਦੇ ਦੌੜਦੇ ਆ ਰਹੇ ਨੇ ਜਿਉ ਬੇੜੀ ਦੇ ਕੋਲ ਪਹੁੰਚੇ ਤੇ ਹੱਥ ਜੋੜ ਕੇ ਕਹਿੰਦੇ ਨੇ ਇੱਕ ਦਫਾ ਫਿਰ ਉਹ ਪ੍ਰੇਰ ਸਾਨੂੰ ਸਿਖਾਓ ਉਲ ਗਿਆਂ ਸੀ ਉਹ ਸੁਮਿਸ਼ਰੀ ਨੇ ਆਖਿਆ ਜੋ ਕਰਦੇ ਹੋ ਉਹੀ ਕਰੋ ਜੋ ਤੁਸੀ ਪ੍ਰੇਰ ਕਰਦੇ ਹੋ ਉਹੀ ਕਰੋ ਉਸ ਮਿਸ਼ਨਰੀ ਨੇ ਤੁਹਾਡੇ ਉਹਨਾਂ ਬੋਲਾਂ ਦੇ ਤੇ ਖੁਦਾ ਖੁਸ਼ ਹੈ ਸਾਡੀ ਸਿਆਣਾ ਵਿਦਿਆ ਚਤਰਾਈ ਜੋ ਡਾਂਗ ਨਾਲ ਕਹਿੰਦੇ ਆ ਨਹੀਂ ਚਤਰਾਈ ਨਾ ਚਤਰਭੁਜ ਪਾਈਏ ਰੇ ਜਨ ਮਨਮਾਧੋ ਸੈਉ ਲਾਈਏ ਸਹਿ ਸਿ ਅਣ ਪਾ ਲਖ ਹੋਏ ਤਾਂ ਇੱਕ ਨਾ ਚੱਲੇ ਨਾ ਚਤਰਾ ਹਾਂ ਸਿ ਅਣ ਪਾ ਆਵੇਂ ਕਿ ਤੇਨਾ ਕਾਮ ਸੰਸਾਰ ਦੇਚ ਕਾਮ ਆ ਸਕਦੀਆਂ ਹਨ ਧਨ ਕਮਾਉਣ ਦੇਚ ਕਾਮ ਆ ਸਕਦੀਆਂ ਨੇ ਰਾਜਨੀਤੀ ਦੇਚ ਕਾਮ ਆ ਸਕਦੀਆਂ ਨੇ ਧਰਮ ਦੇਚ ਕਾਮ ਨਹੀਂ ਆਉਂਦੇ ਧਰਮ ਦੇਚ ਤੇ ਬੋਲਾਵਾ ਕਹਿਤ ਕਬੀਰ भगत ਕਰ ਪਾਇਆ ਹੋਲੇ ਭਾਇ ਮਿਲੇ ਰਗਰਾਇਆ ਜੋ ਹੋ ਰਿਹਾ ਹੈ ਕਬੂਲ ਪਰਵਾਹ ਦੁੱਖ ਹੈ ਸੁਖ ਹੈ ਚੰਗਾ ਹੈ ਮੰਦਾ ਹੈ اے ਪ੍ਰਭੂ ਠੀਕ ਹੈ ਤੇ ਮੰਦਾ ਆਖੀਏ ਕਿਉਂ ਜੋ ਤੇਰੇ ਹੱਥਾਂ ਚੋਂ ਮਿਲੇ ਹੈ ਅਸੀਂ ਆਖੀ ਨਹੀਂ ਸਕਦੇ ਫਲ ਕੌੜ ਹੈ ਸਭ ਠੀਕ ਹੈ ਸਭ ਠੀਕ ਹੈ ਜਦ ਕੋਈ ਇਸ ਤਰ੍ਹਾਂ ਦਾ ਸੇਵਕ ਬਣ ਜਾਂਦਾ ਹੈ ਫਿਰ ਉਹ ਸਰਵ ਸ਼ਕਤੀਮਾਨ ਉਹਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਉਹਨੂੰ ਵੀ ਸਰਵਕਲ ਸਮਰਥ ਬਣਾ ਦਿੰਦਾ ਹੈ